ਜੀ ਦਾ ਖਾਲਸਾ ਵਾਹਿਗੁਰੂ ਦੀ ਫਤਿਹ ਅੱਜ ਸ਼ੇਮੇ ਪਾਸ਼ਾ ਸ੍ਰੀ ਗੁਰੂ ਹਰਗੋਬ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਗਿਆ ਜੋ ਕਿ 19 ਤਰੀਕ ਤੋਂ ਲੈ ਕੇ ਲੜੀਵਾਰ ਅਖੰਡ ਪਾਠ ਚੱਲ ਰਿਹਾ ਸੀ ਅੱਜ ਉਹਨਾਂ ਦੀ ਸਮਾਪਤੀ ਹੋਈ ਹੈ ਸਪੂਰਤਾ ਸਹਿਤ ਤੇ ਸੰਗਤਾਂ ਨੇ ਬਹੁਤ ਸਾਨੂੰ ਸਹਿਯੋਗ ਦਿੱਤਾ ਸੱਤ ਅਖੰਡ ਪਾਠ ਸਾਹਿਬ ਹੋਏ ਨੇ ਅਸੀਂ ਧੰਨਵਾਦੀ ਆ ਜਿਨ੍ਹਾਂ ਨੇ ਅਖੰਡ ਪਾਠ ਸਾਹਿਬ ਕਰਾਏ ਨੇ ਜਾਂ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ ਪੈਸੇ ਦਾ ਦਿੱਤਾ ਜਾਂ ਕੋਈ ਰਾਸ਼ਨ ਦਿੱਤਾ ਕੁਝ ਵੀ ਦਿੱਤਾ ਅਤੇ ਅਸੀਂ ਆਪਣੇ ਸਹਿਯੋਗੀਆਂ ਵੀ ਜਿਹੜੇ ਐਨਾ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ ਕਿਉਂਕਿ ਪਹਿਲਾਂ ਵੀ ਪ੍ਰੋਗਰਾਮ ਆਉਂਦਾ 12 ਤਰੀਕ ਨੂੰ ਹੋ ਗਿਆਟਿਆ ਜਿਹੜਾ 5 ਤਰੀਕ ਦਾ ਪ੍ਰੋਗਰਾਮ ਹੈ ਇਹ ਸੰਗਤ ਵੱਲੋਂ ਨਿਖਿਆ ਗਿਆ 2007 ਤੋਂ ਚੱਲ ਰਿਹਾ 2007 ਤੋਂ ਲੈ ਕੇ 2025 ਆ ਗਈ ਆ ਅਸੀਂ ਹਰ ਸਾਲ ਇਹ ਪ੍ਰੋਗਰਾਮ ਲਾਉਂਦੇ ਆ ਹੁਣ ਪਿਛਲੇ ਜਿਹੜਾ 14 ਮਾਰਚ ਨੂੰ ਅਸੀਂ ਜੋਤੀ ਜੋ ਸਮਾਗ ਮਨਾਇਆ ਸੀ ਤੇ 21 ਜੁਲਾਈ ਨੂੰ ਅਸੀਂ ਮੀਰੀ ਪੀਰੀ ਦੇਵਸ ਮਨਾ ਰਹੇ ਆ ਹਰਮੀ ਮੇਰੇ ਦੂਜੇ ਐਤਵਾਰ ਸ੍ਰੀ ਗੁਰੂ ਹਰਗੋਬਾਹ ਸਾਹਿਬ ਸੋਸਾਇਟੀ ਵੱਲੋਂ ਅਜੀਤ ਸਿੰਘ ਜੀ ਦੇ ਪਾਠ ਕਰਾਉਣੇ ਆ ਤੇ ਮੇਰੇ ਸੰਗਤ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਵੀ ਹਰ ਇੱਕ ਜੋ ਵੀ ਆਪਣੇ ਗੁਰੂ ਨੇ ਸਹਿ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰਗੋਬ ਸਿੰਘ ਜੀ ਤੱਕਰ ਨੇ ਸਹਿਬ ਯਾਦ ਨੇ ਉਹਨਾਂ ਦਾ ਸਾਰਿਆਂ ਦਾ ਜਨਮ ਲੈਣਾ ਤੇ ਜੋ ਉਹਨਾਂ ਦੀ ਸ਼ਹੀਦੀ ਦੀਵਾਲੇ ਨੇ ਉਹਨਾਂ ਚ ਵੱਧ ਚੜ ਕੇ ਹਿੱਸਾ ਪਾਇਆ ਕਰਨ ਕਿਉਂਕਿ ਇਹਨਾਂ ਗੁਰੂ ਪੀਰਾ ਕਰਕੇ ਹੀ ਅਸੀਂ ਆਪਣੀ ਇਸ ਧਰਤੀ ਤੇ ਸਾਨੂੰ ਜਨਮ ਦਿੱਤਾ ਹੈ ਮਹਾਰਾਜਾ ਫਤਿਹਗੁਰ ਸਾਹਿਬ ਦੀ ਸ਼ੀਸ਼ਟਾ ਦੀ ਧਰਤੀ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆਂ ਮੀਡੀਆ ਦਾ ਵੀ ਤੇ ਜੋ ਸਾਡੇ ਨਾਲ ਸਯੋਗ ਬਾ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਬੜੀ ਧੂਮਤਾ ਨਾਲ ਸੰਗਤਾਂ ਦੇ ਸਯੋਗ ਨਾਲ ਗੁਰਦੁਆਰਾ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਚਰਨ ਛੋਹ ਪ੍ਰਾਪਤ ਫਤਿਹਗੁਰ ਸਾਹਿਬ ਵਿੱਖੇ ਮਨਾਇਆ ਜਾ ਰਿਹਾ ਹੈ ਜਿਸ ਦੇ ਵਿੱਚ ਸੰਗਤਾਂ ਬਹੁਤ ਹਮਮਾ ਕੇ ਪਹੁੰਚਿਆ ਹਨ ਗੁਰੂ ਦੇ ਲੰਗਰ ਤੋਂ ਟੋਟ ਵਰਤਾਏ ਜਾ ਰਹੇ ਹਨ ਇਸ ਦੀ ਸੇਵਾ ਕੇ ਮੁੱਖ ਸੇਵਾਦਾਰ ਬੀਬੀ ਨੀਲ ਕਮਰਕੋਲ ਬਾਠ ਜੀ ਕਰਾ ਰਹੇ ਹਨ ਜਿਦੇ ਵਿੱਚ ਸੰਗਤਾਂ ਮਿੱਸੇ ਪ੍ਰਸ਼ਾਦ ਦੇ ਅਚਾਰ ਲੱਸੀ ਦਹੀਂ ਤੇ ਹੋਰ ਬਿਆੰਤ ਪਦਾਰਥ ਅੰਡੇ ਮਿੱਠੇ ਜਲਦੀ ਸ਼ਕੀਰ ਲੱਗੀਆਂ ਹੋਈਆਂ ਹਨ ਜੋ ਸੰਗਤਾਂ ਲਈ ਅਟੁੱਟ ਗੁਰੂ ਦੇ ਲੰਗਰ ਵਰਤਾਏ ਜਾ ਰਹੇ ਹਨ ਤੋਂ ਸਾਧ ਸੰਗਤ ਦਾ ਕੋਟਾ ਨੂੰ ਕੋਟ ਧੰਨਵਾਦੀ ਵਾਇਰੂ ਦੀ ਕਾਲ ਗੁਰੂ ਜੀ ਦਾ ਖਾਲਸਾ ਜੀ ਰੈਵਰੂ ਜੀ ਕੀ ਫਤਹਿ ਸ੍ਰੀ ਹਰ ਗੋਬਿੰਦ ਸਾਹਿਬ ਸੇਵਾ ਸੁਸਾਇਟੀ ਦੇ ਵੱਲੋਂ ਜਿਹੜਾ 19 ਤਾਰੀਖ ਤੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਕੋ ਛੇਮੀ ਪਾਸ਼ਾਏ ਪੰਜ ਪਿਆਲੇ ਪੰਜ ਪੀਰ ਛਟਮ ਪੀਰ ਬੈਠਾ ਗੁਰਪਾਰੀ ਅਰਜਨ ਕਾਇਆ ਪਲਟ ਕੈ ਹਰ ਮੂਰਤ ਗੋਬਿੰਦ ਸਵਾਰੀ ਤੇ ਸਾਰੇ ਹੀ ਜਿੰਨੇ ਵੀ ਉਰੇ ਪਬਲਕ ਸੰਗਤ ਆਈ ਹੈ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦੀ ਹਾਂ 19 ਤਾਰੀਖ ਤੋਂ ਜੋ ਲੜੀ ਚੱਲ ਰਹੀ ਸੀ ਗੁਰੂ ਮਹਾਰਾਜ ਜੀ ਨੇ ਬਹੁਤ ਕਿਰਪਾ ਕੀਤੀ ਇੰਨੀਆਂ ਸੰਗਤਾਂ ਨੂੰ ਵੀ ਮੈਂ ਵਧਾਈ ਦੇ ਰਹੀ ਹਾਂ ਕਿ ਜਿਨ੍ਹਾਂ ਨੇ ਉਰੇ ਆਗੇ ਦਰਸ਼ਨ ਕੀਤੇ ਕਿ ਉਹਨਾਂ ਦੇ ਕਦਮ ਕਦਮ ਮਹਾਰਾਜ ਜੀ ਦੇ ਕੇ ਵਿੱਚ ਲਾਉਣ ਬਹੁਤ ਹੀ ਵਧੀਆ ਸਾਰੇ ਹੀ ਆਪਣੇ ਜੋ ਵੀ ਸੇਵਾਦਾਰਾਂ ਨੇ ਸੇਵਾ ਕੀਤੀ ਗ੍ਰਾਂਥੀ ਸਿੰਘਾ ਨੇ ਕੀਤੀ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ মিডিਆ ਪਹੁੰਚੀ মিডিਆ ਦਾ ਵੀ ਮੈਂ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਸਾਡੇ ਹਲਵਾਈ ਸੀਗੇ ਜੋ ਵੀ ਇਹਨਾਂ ਨੇ ਪ੍ਰਸ਼ਾਦਾ ਬਣਾਇਆ ਪਰ ਸੰਗਤ ਖੁਸ਼ ਹੋ ਕੇ ਗਈ ਹੈ ਕਿ ਇੰਨਾ ਵਧਾ ਹਲਵਾਈਆਂ ਨੇ ਇੱਥੇ ਭੋਜਨ ਬਣਾਇਆ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ মিডিਆ ਦਾ ਸੰਗਤ ਦਾ ਗ੍ਰਾਂਥੀ ਸਿੰਘਾ ਦਾ ਦੇ ਸੇਵਾਦਾਰਾਂ ਦਾ ਹਲਵਾਈ ਵੀਰਾਂ ਦਾ ਜਿਨ੍ਹਾਂ ਨੇ ਇਸ ਪ੍ਰੋਗਰਾਮ ਤੇ ਇਸਾ ਭਾਗ ਕੇ ਆਪਣੇ ਨਾਜਨੋ ਜਨਮਲੇ ਕੇ ਵਿੱਚ ਲਾਇਆ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ